ਕੈਨੇਡਾ ਦਾ ਵੈਲਿਡ ਵਿਜ਼ਿਟਰ ਵੀਜ਼ਾ ਤੁਹਾਡੇ ਹੱਥ ਵਿੱਚ ਹੋਵੇ ਤੇ ਤੁਹਾਨੂੰ ਏਅਰਲਾਈਨ ਵਾਲੇ ਕਹਿ ਦੇਣ ਵੀ ਤੁਸੀਂ ਹੁਣ ਵਾਪਸ ਘਰ ਚਲ ਜਾਓ, ਤੁਸੀਂ ਕੈਨੇਡਾ ਨਹੀਂ ਜਾ ਸਕਦੇ, ਤੇ ਅਕਸਰ ਹੀ ਸਾਨੂੰ ਇਹਨਾਂ ਚੀਜ਼ਾਂ ਦੇ ਜਵਾਬ ਏਅਰਲਾਈਨ ਵੱਲੋਂ ਏਅਰਪੋਰਟ ਤੇ ਨਹੀਂ ਦਿੱਤੇ ਜਾਂਦੇ ਵੀ ਅਸੀਂ ਕਿਉਂ ਨਹੀਂ ਜਾ ਸਕਦੇ। ਅਸੀਂ ਉਹਨਾਂ ਨੂੰ ਬਾਰ-ਬਾਰ ਪੁੱਛਦੇ ਹਾਂ ਵੀ ਸਾਨੂੰ ਕਾਰਨ ਦੱਸੋ ਕਿਉਂ ਨਹੀਂ ਜਾ ਸਕਦੇ, ਆਹ ਮੇਰੀ ਟਿਕਟ ਦੇਖ ਲਓ, ਮੇਰੀ ਟਿਕਟ ਵੈਲਿਡ ਆ, ਮੇਰਾ ਵੀਜ਼ਾ ਵੈਲਿਡ ਆ, ਮੇਰਾ ਪਾਸਪੋਰਟ ਬਿਲਕੁਲ ਵੈਲਿਡ ਆ, ਮੈਂ ਉੱਥੇ ਸਟੱਡੀ ਕਰਨ ਲਈ ਜਾ ਰਿਹਾ ਜਾਂ ਮੈਂ ਉੱਥੇ ਵਿਜ਼ਿਟ ਕਰਨ ਲਈ ਜਾ ਰਿਹਾ। ਉਹ ਤੁਹਾਡੀ ਕੋਈ ਗੱਲ ਨਹੀਂ ਸੁਣਦੇ, ਤੁਹਾਨੂੰ ਏਅਰਪੋਰਟ ਤੋਂ ਵਾਪਸ ਭੇਜ ਦਿੰਦੇ ਆ। ਇਹ ਹਾਲਾਤ ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਨਾਲ ਵੀ ਹੁੰਦੇ ਨੇ, ਬਹੁਤ ਸਾਰੇ ਵਿਜ਼ਿਟਰਸ ਨਾਲ ਵੀ ਹੁੰਦੇ ਨੇ, ਜਾਂ ਇੰਝ ਕਹਿ ਲਈਏ ਵੀ ਅਗਰ ਕੋਈ ਕਿਸੇ ਵੀ ਕੈਟੇਗਰੀ ਕੈਟੇਗਰੀ ਵਿੱਚ ਪਹਿਲੀ ਵਾਰੀ ਕੈਨੇਡਾ ਵਿੱਚ ਐਂਟਰ ਕਰਦਾ, ਉਹਦੇ ਨਾਲ ਇਹ ਹਾਲਾਤ ਅਕਸਰ ਬਣ ਜਾਂਦੇ ਨੇ। ਇਹਦੇ ਵਿੱਚ ਹੁਣ ਹੁੰਦਾ ਕੀ ਹੈ? ਇਹਦੇ ਵਿੱਚ ਇਹ ਹੁੰਦਾ ਕਿ ਕੈਨੇਡਾ ਗਵਰਨਮੈਂਟ ਨੇ ਜਿਹੜਾ ਤੁਹਾਨੂੰ ਵੀਜ਼ਾ ਦਿੱਤਾ ਹੁੰਦਾ ਨਾ, ਉਸ ਵੀਜ਼ੇ ਨੂੰ ਉਹ ਵਾਪਸ ਲੈ ਲੈਂਦੇ ਨੇ। ਹੁਣ ਤੁਹਾਡੇ ਚਾਹੇ ਪਾਸਪੋਰਟ ਦੇ ਉੱਤੇ ਸਟਿੱਕਰ ਵੈਲਿਡ ਹੈਗਾ ਆ, ਤੁਹਾਡਾ ਪਾਸਪੋਰਟ ਵੈਲਿਡ ਹੈਗਾ ਆ, ਪਰ ਸਟਿਲ ਤੁਹਾਨੂੰ ਏਅਰਲਾਈਨ ਨਹੀਂ ਜਾਣ ਦਿੰਦੀ ਹੈਗੀ। ਹੁਣ ਏਅਰਲਾਈਨ ਕਿਉਂ ਨਹੀਂ ਜਾਣ ਦਿੰਦੀ, ਏਅਰਲਾਈਨ ਕਿੱਥੋਂ ਪਤਾ ਲੱਗਦਾ, ਇਹ ਹੁਣ ਤੁਹਾਡੇ ਵਾਸਤੇ ਸਮਝਣਾ ਬਹੁਤ ਜ਼ਰੂਰੀ ਹੈਗਾ ਆ। ਬਹੁਤ ਸਾਰੇ ਏਜੰਟ ਨਾ ਕਈ ਵਾਰੀ ਤੁਹਾਨੂੰ ਗੱਲਾਂ ਦੇ ਵਿੱਚ ਲੈ ਕੇ ਵੱਡੀਆਂ ਵੱਡੀਆਂ ਛੱਡ ਦਿੰਦੇ ਆ ਵੀ ਕੋਈ ਗੱਲ ਨਹੀਂ, ਸਾਡੀ ਏਅਰਪੋਰਟ ਤੇ ਗੱਲਬਾਤ ਹੈਗੀ ਆ, ਆਪਾਂ ਕਿਸੇ ਨੂੰ ਕਹਿ ਕੁਹਾ ਕੇ ਤੁਹਾਨੂੰ ਫਲਾਈਟ 'ਚ ਬਿਠਾ ਦਿਆਂਗੇ, ਤੁਸੀਂ ਕੈਨੇਡਾ ਪਹੁੰਚ ਜਾਓਗੇ ਜਾ ਕੇ, ਤੁਸੀਂ ਕੋਈ ਮਸਲਾ ਨਹੀਂ ਹੈਗਾ। ਏਅਰਲਾਈਨ ਵਾਲੇ ਜਾਣ ਕੇ ਤੰਗ ਕਰਦੇ ਆ। ਸੋ ਪਹਿਲੀ ਚੀਜ਼ ਆ ਦੋਸਤੋ ਵੀ ਏਅਰਲਾਈਨ ਵਾਲੇ ਜਾਣ ਕੇ ਤੰਗ ਨਹੀਂ ਕਰਦੇ ਹੁੰਦੇ ਆ। ਮੈਂ ਤੁਹਾਨੂੰ ਸਕਰੀਨ ਤੇ ਸ਼ੋਅ ਕਰ ਦਿੰਦਾ ਵਾਂ। ਏਅਰਲਾਈਨ ਵਾਲੇ ਕੀ ਕਰਦੇ ਹੁੰਦੇ ਆ ਵੀ ਉਹਨਾਂ ਨੇ ਜਿਹੜੇ ਉਹਨਾਂ ਦੇ ਟਰੈਵਲਰ ਹੁੰਦੇ ਆ ਨਾ, ਜਿਨ੍ਹਾਂ ਨੇ ਟਰੈਵਲ ਕਰਨਾ ਹੁੰਦਾ ਕੈਨੇਡਾ ਨੂੰ, ਉਹਦੀ ਸਾਰੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਉਹ I R C C ਦੇ ਡਾਟਾਬੇਸ ਦੇ ਨਾਲ ਉਹ ਸਿੰਕ ਕਰਦੇ ਆ। I R C C ਨੇ ਜਿਹੜਾ ਡਾਟਾਬੇਸ ਬਣਾਇਆ ਹੁੰਦਾ, ਉਹਦੇ ਵਿੱਚ ਉਹਨਾਂ ਨੇ ਸਾਰੀਆਂ ਚੀਜ਼ਾਂ ਅਪਡੇਟ ਕੀਤੀਆਂ ਹੁੰਦੀਆਂ ਵੀ ਅਗਰ ਕਿਸੇ ਦਾ ਵੀਜ਼ਾ ਜਿਹੜਾ ਹੈਗਾ ਆ ਉਹਦੇ ਤੇ ਕੋਈ ਰਿਵੋਕ ਲੱਗੀ ਹੋਵੇ ਜਾਂ ਕਿ ਕਿਸੇ ਤੇ ਕੋਈ ਰਿਸਟ੍ਰਿਕਸ਼ਨਸ ਲੱਗੀਆਂ ਹੋਣ, ਉਹ ਸਾਰਾ ਕੁਝ ਉਹਦੇ ਵਿੱਚ ਅਪਡੇਟਡ ਹੁੰਦਾ ਆ। ਸੋ ਇਸ ਸਿਸਟਮ ਦਾ ਨਾਮ ਹੈਗਾ ਜੀ ਐਡਵਾਂਸ ਪੈਸੇਂਜਰ ਇਨਫੋਰਮੇਸ਼ਨ, ਜਾਂ ਇਹਨੂੰ ਇੰਟਰੈਕਟਿਵ ਐਡਵਾਂਸ ਪੈਸੇਂਜਰ ਇਨਫੋਰਮੇਸ਼ਨ ਵੀ ਕਹਿ ਦਿੰਦੇ ਹੈਗੇ ਆ। ਸੋ ਇਹ ਜਿਹੜੀ ਇਨਫੋਰਮੇਸ਼ਨ ਹੈ ਏਅਰਲਾਈਨ ਟੂ ਏਅਰਲਾਈਨ ਵੀ ਸ਼ੇਅਰ ਹੁੰਦੀ ਹੈਗੀ ਆ ਤੇ I R C C ਵੱਲੋਂ ਏਅਰਲਾਈਨਾਂ ਦੇ ਨਾਲ ਹੀ ਸਾਰੀਆਂ ਚੀਜ਼ਾਂ ਸਾਂਝੀਆਂ ਕੀਤੀਆਂ ਜਾਂਦੀਆਂ, ਤਾਂ ਜੋ ਅਗਰ ਕਿਸੇ ਦਾ ਕੋਈ ਵੀਜ਼ਾ ਰਿਵੋਕ ਕਰ ਲਿਆ, ਕਿਸੇ ਨੂੰ ਵੀਜ਼ਾ ਦਿੱਤਾ ਆ, ਉਹਨੂੰ ਆਈ ਇਮੀਗ੍ਰੇਸ਼ਨ ਨਹੀਂ ਚਾਹੁੰਦੀ ਵੀ ਉਹ ਕੈਨੇਡਾ ਵਿੱਚ ਐਂਟਰ ਹੋਵੇ, ਤੇ ਉਹ ਏਅਰਲਾਈਨ ਨੂੰ ਇੰਟੀਮੇਟ ਕਰ ਦਿੰਦੇ ਨੇ। ਔਰ ਤੁਹਾਡੀ ਇਹਦੇ ਨਾਲ ਨਾਲ ਤੁਹਾਨੂੰ ਇੱਕ ਹੋਰ ਚੀਜ਼ ਸਮਝਣੀ ਪਏਗੀ, ਤੁਹਾਡੇ ਈਮੇਲ, ਜਿਹੜਾ ਤੁਹਾਡਾ ਜੀ ਸੀ ਅਕਾਊਂਟ ਹੁੰਦਾ ਆ, ਜੇ ਤੁਹਾਡਾ ਜੀ ਸੀ ਅਕਾਊਂਟ ਬਣਿਆ ਜਾਂ ਤੁਸੀਂ ਆਪਦੇ ਇਮੀਗ੍ਰੇਸ਼ਨ ਕੰਸਲਟੈਂਟ ਦੇ ਤੁਸੀਂ ਪੋਰਟਲ ਦੇ ਵਿੱਚੋਂ ਫਾਈਲ ਲਾ ਰਹੇ ਹੈਗੇ ਹੋ, ਤਾਂ ਉਹਨਾਂ ਦੇ ਅਕਾਊਂਟ ਦੇ ਵਿੱਚ ਵੀ ਇੱਕ ਈਮੇਲ ਚਲੇ ਜਾਂਦੀ, ਨੋਟੀਫਿਕੇਸ਼ਨ ਚਲੇ ਜਾਂਦੀ ਹੈ, ਜਿੱਥੇ ਸਾਰੀ ਡੀਟੇਲ ਦਿੱਤੀ ਹੁੰਦੀ ਹੈ ਕਿ ਤੁਹਾਡਾ ਜਿਹੜਾ ਵੀਜ਼ਾ ਹੈਗਾ ਆ ਉਹ ਰਿਵੋਕ ਹੋ ਚੁੱਕਾ ਹੈ। ਰਿਵੋਕ ਹੋਣ ਦਾ ਮਤਲਬ ਹੁੰਦਾ ਕਿ ਜਿਹੜਾ ਤੁਹਾਨੂੰ ਉਹਨਾਂ ਨੇ ਵੀਜ਼ਾ ਦਿੱਤਾ ਸੀ, ਉਹ ਵੀਜ਼ਾ ਉਹਨਾਂ ਨੇ ਹੁਣ ਤੁਹਾਡੇ ਕੋਲੋਂ ਵਾਪਸ ਲੈ ਲਿਆ। ਸੋ ਇਹ ਜ਼ਰੂਰੀ ਨਹੀਂ ਹੈਗਾ ਵੀ ਜਿਹੜੀ ਇਹ ਰਿਵੋਕੇਸ਼ਨ ਪ੍ਰੋਸੈਸ ਆ ਇਹ ਪਹਿਲੀ ਵਾਰੀ ਹੋ ਜਾਂਦਾ ਆ। ਕਈ ਵਾਰੀ ਲੋਕ ਇੱਕ ਦੋ ਵਾਰੀ, ਚਾਰ ਵਾਰੀ ਟਰੈਵਲ ਕਰ ਲੈਂਦੇ, ਉਹਨਾਂ ਦੇ ਕੋਲ ਸਟਿਲ ਵੈਲਿਡ ਵੀਜ਼ਾ ਹੁੰਦਾ ਆ। ਆਪਾਂ ਅਕਸਰ ਦੇਖਦੇ ਦਸ ਦਸ ਸਾਲ ਦੇ ਵਿਜ਼ਿਟਰ ਵੀਜ਼ੇ ਲੱਗੇ ਹੁੰਦੇ ਆ, ਉਹ ਇੱਕ ਦੋ ਵਾਰੀ ਟਰੈਵਲ ਕਰਦੇ ਆ, ਬਾਅਦ ਦੇ ਵਿੱਚ ਪਤਾ ਲੱਗਦਾ ਜੀ ਉਹ ਸਾਨੂੰ ਏਅਰਲਾਈਨ ਵਾਲੇ ਬੈਠਣ ਨਹੀਂ ਦੇ ਰਹੇ ਹੈਗੇ, ਸੋ ਉਹ ਤੁਹਾਡਾ ਵੀਜ਼ਾ ਵਾਪਸ ਲੈ ਲੈਂਦੇ ਆ। ਹੁਣ ਉਹ ਵੀਜ਼ਾ ਵਾਪਸ ਲੈਂਦੇ ਕਿਉਂ ਆ, ਇਹ ਚੀਜ਼ ਸਮਝਣ ਵਾਲੀ ਹੈਗੀ ਆ। ਇਹਦੇ ਵਿੱਚ ਚੀਜ਼ ਹੁੰਦੀ ਹੈ ਕਿ ਜਦੋਂ ਉਹਨਾਂ ਨੂੰ ਕੋਈ ਵੀ ਸ਼ੱਕ ਤੁਹਾਡੇ ਉੱਤੇ ਪੈਂਦਾ I R C C ਨੂੰ ਆਪਦੇ ਇੰਟਰਨਲ ਆਡਿਟ ਦੇ ਵਿੱਚ ਵੀ ਤੁਹਾਡੀ ਫਾਈਲ ਦੇ ਵਿੱਚ ਕੋਈ ਮਿਸਟੇਕ ਹੋਈ ਆ ਜਾਂ ਕੋਈ ਮਿਸਰਿਪਰੈਜ਼ੈਂਟੇਸ਼ਨ ਆ, ਕੋਈ ਫਰਾਡ ਹੋਇਆ ਆ, ਕੋਈ ਇਦਾਂ ਦੀ ਚੀਜ਼ਾਂ ਨੂੰ ਲੱਗਦਾ ਕੋਈ ਮਟੀਰੀਅਲ ਸਰਕਮਸਟੈਂਸਸ ਚੇਂਜ ਹੈਗੇ ਜਿਹਦੇ ਕਰਕੇ ਤੁਹਾਡਾ ਵੀਜ਼ਾ ਜਿਹੜਾ ਹੈ ਉਹ ਰਿਵੋਕ ਹੋ ਜਾਂਦਾ ਆ। ਆਮ ਕਰਕੇ ਇੱਕ ਚੀਜ਼ ਆਪਾਂ ਦੇਖਦੇ ਹਾਂ, ਕਈ ਵਾਰੀ ਕੁਝ ਕੰਸਲਟੈਂਟ ਜਾਂ ਕੁਝ ਜਿਹੜੇ ਇਮੀਗ੍ਰੇਸ਼ਨ ਏਜੰਟ ਹੈਗੇ ਜਦੋਂ ਫੜੇ ਫੁੜੇ ਜਾਂਦੇ ਆ, ਇਹਨਾਂ ਦੇ ਕੋਲ ਕੋਈ ਡਾਕੂਮੈਂਟੇਸ਼ਨ ਰਿਕਵਰ ਹੁੰਦੇ ਆ। ਅਕਸਰ ਹੀ ਕਈ ਵਾਰੀ ਉਹ ਸਿਮਿਲਰ ਡਾਕੂਮੈਂਟ ਜਿਹੜੇ ਕਈਆਂ ਫਾਈਲਾਂ ਦੇ ਵਿੱਚ ਅੱਗੇ ਲੱਗੇ ਹੁੰਦੇ ਆ, ਜਦੋਂ ਕੋਈ ਸਿਮਿਲੈਰਿਟੀਜ਼ ਇਹਨਾਂ ਨੂੰ ਆਪਦੇ ਆਡਿਟ ਵਿੱਚ ਮਿਲਦੀਆਂ ਹੈਗੀਆਂ ਨੇ ਤੇ ਇਹੋ ਜਿਹੀ ਸਿਚੁਏਸ਼ਨਸ ਕਿਸੇ ਵੀ ਮੋਮੈਂਟ ਉੱਤੇ ਕ੍ਰੀਏਟ ਹੋ ਸਕਦੀਆਂ ਨੇ। ਸੋ ਜੇ ਤੁਸੀਂ ਹੁਣ ਕੈਨੇਡਾ ਵਿੱਚ ਟਰੈਵਲ ਕਰਨਾ ਆ ਤੇ ਮੇਕ ਸ਼ੋਰ ਤੁਹਾਡਾ ਜੀਸੀ ਅਕਾਊਂਟ ਦੇ ਵਿੱਚ ਕੋਈ ਵੀ ਇਦਾਂ ਦੀ ਈਮੇਲ ਨਾ ਆਈ ਆਈ ਹੋਵੇ। ਜੇ ਕੋਈ ਇਦਾਂ ਦੀ ਈਮੇਲ ਆਈ ਹੈਗੀ ਆ ਤਾਂ ਆਪਣੇ ਏਜੰਟ ਦੇ ਨਾਲ ਤੁਸੀਂ ਕੰਸਲਟ ਕਰੋ ਵੀ ਤਾਂ ਜੋ ਤੁਹਾਨੂੰ ਉਹ ਪ੍ਰੋਪਰ ਗਾਈਡ ਕਰ ਪਾਵੇ ਵੀ ਤੁਹਾਡੀ ਫਾਈਲ ਦੇ ਵਿੱਚ ਕੋਈ ਕੋਈ ਇਦਾਂ ਦਾ ਕੋਈ ਡਾਕੂਮੈਂਟ ਜਾਂ ਕੋਈ ਫਰਾਡ ਜਾਂ ਕੋਈ ਮਿਸਰਿਪਰੈਜ਼ੈਂਟੇਸ਼ਨ ਜਾਂ ਕੋਈ ਹੋਰ ਇਦਾਂ ਦਾ ਕੋਈ ਡਾਕੂਮੈਂਟ ਜਿਹੜਾ ਤੁਹਾਡੇ ਨਾਲ ਨਾ ਮੇਲ ਖਾਂਦਾ ਹੋਵੇ ਤੇ ਕੇਵਲ ਤੁਹਾਡਾ ਵੀਜ਼ਾ ਲੈਣ ਵਾਸਤੇ ਏਜੰਟ ਦੇ ਵਿੱਚ ਪਾਇਆ ਹੋਵੇ ਤੇ।